ਰੜੀ। ਸੀਮਾ ਬਹੁਤ ਖੁਸ਼ ਸੀ ਡੰਡੀ। ਉਸ ਦੀ ਖੁਸ਼ੀ ਦੀ ਅੱਜ ਕੋਈ ਸੀਮਾ ਨਹੀਂ ਸੀ ਡੰਡੀ। ਅੱਜ ਉਸ ਨੂੰ ਆਪਣੀ ਜ਼ਿੰਦਗੀ ਭਰ ਦੀ ਕੀਤੀ ਕਮਾਈ ਦੀ ਹੱਦੋਂ ਵੱਧ ਖੁਸ਼ੀ ਹੋ ਰਹੀ ਸੀ ਡੰਡੀ। ਅੱਜ ਉਸ ਦੀ ਪਿਆਰੀ ਧੀ ਮੰਨਤ ਐਮ ਏ ਦੀ ਪ੍ਰੀਖਿਆ ਵਿੱਚ ਪੂਰੇ ਕਾਲਜ ਵਿੱਚ ਪਹਿਲੇ ਨੰਬਰ ਉੱਤੇ ਆਈ ਸੀ ਡੰਡੀ। ਅੱਜ ਉਸ ਨੂੰ ਆਪਣੀਆਂ ਆਸਾਂ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਸੀ ਡੰਡੀ। ਖੁਸ਼ੀ ਦੇ ਮਾਰੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਨਾਲ ਹੀ ਉਸ ਨੂੰ ਆਪਣਾ ਪੁਰਾਣਾ ਸਮਾਂ ਯਾਦ ਆ ਗਿਆ ਅਤੇ ਉਹ ਗੰਭੀਰ ਹੋ ਗਈ ਡੰਡੀ। ਮਾਂ ਨੂੰ ਗੰਭੀਰ ਦੇਖ ਕੇ ਮੰਨਤ ਨੇ ਆਪਣੀ ਮਾਂ ਦਾ ਮੋਢਾ ਹਿਲਾਇਆ ਅਤੇ ਪੁੱਛਿਆ, "ਮਾਂ, ਕੀ ਹੋਇਆ, ਕਿੱਥੇ ਖੋ ਗਈ?" ਡੰਡੀ। "ਕੁਝ ਨਹੀਂ ਪੁੱਤ," ਸੀਮਾ ਨੇ ਕਿਹਾ ਡੰਡੀ। ਅੱਗੋਂ ਮੰਨਤ ਨੇ ਵੀ ਪਹਿਲਾਂ ਵਾਂਗ ਕੋਈ ਸਵਾਲ ਨਾ ਕੀਤਾ ਡੰਡੀ। ਕੁਝ ਕੁ ਦਿਨਾਂ ਮਗਰੋਂ ਮੰਨਤ ਨੇ ਆਪਣੀ ਮਾਂ ਨੂੰ ਫਿਰ ਪਹਿਲਾਂ ਵਾਂਗ ਸੋਚਾਂ ਵਿੱਚ ਡੁੱਬੀ ਦੇਖਿਆ ਅਤੇ ਕੋਲ ਬੈਠਦਿਆਂ ਪੁੱਛਿਆ, "ਮੰਮਾ, ਤੁਸੀਂ ਕਿਹੜੀਆਂ ਸੋਚਾਂ ਵਿੱਚ ਖੋਏ ਰਹਿੰਨੇ ਓ ਪ੍ਰਸ਼ਨ ਚਿੰਨ੍ਹ ਨਾ ਕਦੇ ਕੁਝ ਦੱਸਦੇ ਓ ਡੰਡੀ। ਅੱਜ ਜੋ ਮਰਜ਼ੀ ਹੋਜੇ, ਮੈਂ ਜਾਣ ਕੇ ਹੀ ਰਹਿਣਾ, ਆਖ਼ਰ ਕਿਹੜੀ ਗੱਲ ਤੁਹਾਨੂੰ ਖਾਂਦੀ ਰਹਿੰਦੀ ਐ ਡੰਡੀ। "ਕੁਸ਼ ਨੀ ਪੁੱਤ, ਤੂੰ ਤਾਂ ਐਵੇਂ ਈ ਚਿੰਤਾ ਕਰੀ ਜਾਨੀ ਐ," ਸੀਮਾ ਨੇ ਕਿਹਾ ਡੰਡੀ। "ਨਹੀਂ ਮੰਮਾ, ਅੱਜ ਜੋ ਮਰਜ਼ੀ ਹੋਜੇ, ਮੈਂ ਜਾਣ ਕੇ ਹੀ ਰਹੂੰ ਡੰਡੀ। ਮੰਨਤ ਨੂੰ ਖਹਿੜੇ ਰੜੀ ਪਈ ਦੇਖ ਸੀਮਾ ਨੂੰ ਲੱਗ ਰਿਹਾ ਸੀ ਕਿ ਅੱਜ ਮੰਨਤ ਨੂੰ ਆਪਣੀ ਉਦਾਸੀ ਰਾਮ ਕਹਾਣੀ ਦੱਸਣੀ ਹੀ ਪੈਣੀ ਐ ਡੰਡੀ। ਨਾਲੇ ਹੁਣ ਮੰਨਤ ਪੜ੍ਹ ਲਿਖ ਕੇ ਸਮਝਦਾਰ ਹੋ ਗਈ ਸੀ ਅਤੇ ਉਹ ਆਪਣੀ ਮਾਂ ਦੀਆਂ ਗੱਲਾਂ ਨੂੰ ਸਮਝ ਸਕਦੀ ਸੀ ਡੰਡੀ। ਇਹੀ ਮਨ ਵਿੱਚ ਸੋਚ ਕੇ ਸੀਮਾ ਨੇ ਆਪਣੀ ਧੀ ਮੰਨਤ ਨੂੰ ਆਪਣੀ ਜੀਵਨ ਗਾਥਾ ਸੁਣਾਉਣੀ ਸ਼ੁਰੂ ਕੀਤੀ ਡੰਡੀ। ਅੱਜ ਤੋਂ ਕੋਈ ਤੀਹ ਸਾਲ ਪਹਿਲਾਂ ਮੈਂ ਇਸ ਘਰ ਵਿੱਚ ਨਵੀਂ ਵਿਆਹੀ ਆਈ ਸੀ ਡੰਡੀ। ਆਮ ਕੁੜੀਆਂ ਵਾਂਗ ਮੈਨੂੰ ਵੀ ਵਿਆਹ ਦਾ ਬਹੁਤ ਚਾਅ ਸੀ ਡੰਡੀ। ਸਜ-ਧਜ ਕੇ ਰਹਿਣਾ ਮੈਨੂੰ ਬਹੁਤ ਪਸੰਦ ਸੀ ਡੰਡੀ। ਮੈਂ ਕੰਮ ਵੀ ਖੂਬ ਕਰਦੀ ਸੀ, ਪਰ ਮੇਰੀਆਂ ਦੋਵੇਂ ਜਠਾਣੀਆਂ ਫਿਰ ਵੀ ਮੇਰੇ ਕੰਮ ਵਿੱਚ ਨੁਕਸ ਕੱਢਣੋਂ ਨਾ ਹਟਦੀਆਂ ਡੰਡੀ। ਮੇਰੀ ਸੱਸ ਉਂਝ ਮੈਨੂੰ ਕੁਝ ਨਾ ਕਹਿੰਦੀ, ਪਰ ਕਈ ਵਾਰ ਉਹਨਾਂ ਦੀਆਂ ਗੱਲਾਂ ਵਿੱਚ ਆ ਕੇ ਮੈਨੂੰ ਖਰੀਆਂ-ਖੋਟੀਆਂ ਸੁਣਾ ਦਿੰਦੀ ਡੰਡੀ। ਮੈਂ ਕਦੇ ਉਹਨਾਂ ਦੇ ਅੱਗੇ ਨਹੀਂ ਬੋਲੀ ਸੀ ਡੰਡੀ। ਇੰਜ ਹੀ ਦੋ-ਤਿੰਨ ਸਾਲ ਲੰਘ ਗਏ ਡੰਡੀ। ਮੇਰੇ ਕੋਈ ਔਲਾਦ ਨਾ ਹੋਈ ਤਾਂ ਵੀ ਮੈਨੂੰ ਤਾਹਨੇ-ਮਿਹਣੇ ਸੁਣਨ ਨੂੰ ਮਿਲਦੇ ਰਹਿੰਦੇ ਡੰਡੀ। ਮੇਰੇ ਨਾਲ ਇੰਨਾ ਕੁਝ ਹੁੰਦਾ ਸੀ, ਪਰ ਮੇਰੇ ਸਿਰ ਦੇ ਸਾਈਂ ਸ਼ਰਨ ਨੇ ਕਦੇ ਮੇਰੇ ਹੱਕ ਵਿੱਚ ਬੋਲਣ ਦਾ ਹੀਆ ਨਾ ਕੀਤਾ ਡੰਡੀ। ਉਂਝ ਘਰ ਵਿੱਚ ਕੋਈ ਵੀ ਅੰਮਾ ਅੱਗੇ ਨਹੀਂ ਬੋਲਦਾ ਸੀ, ਪਰ ਜਠਾਣੀਆਂ ਅੱਗੇ ਅੰਮਾ ਵੀ ਚੁੱਪ ਹੋ ਜਾਂਦੀ ਸੀ ਡੰਡੀ। ਸਹੁਰੇ ਦੀ ਕਈ ਸਾਲ ਪਹਿਲਾਂ ਮੌਤ ਹੋਣ ਕਾਰਨ ਘਰ ਦੀ ਪ੍ਰਧਾਨ ਸੱਸ ਹੀ ਸੀ।